ਕੌਣ ਕਹਿੰਦਾ ਹੈ ਹੱਥਾਂ ਦੀ ਲਕੀਰਾਂ ਬਦਲੀਆਂ ਨਹੀਂ ਜਾ ਸਕਦੀਆਂ? ਬਸ ਤੁਹਾਡੀ ਮਿਹਨਤ ਹੋਣੀ ਚਾਹੀਦੀ ਹੈ, ਜਜ਼ਬਾ ਹੋਣਾ ਚਾਹੀਦਾ ਹੈ। ਇੱਕ ਲੜਕੀ ਜਿਸਨੇ ਜਨਮ ਤੋਂ ਹੀ ਨਹੀਂ ਸਨ ਹੱਥ, ਪਰ ਫਿਰ ਵੀ ਕੀਤੀ ਤੀਰਅੰਦਾਜ਼ੀ, ਵਿਸ਼ਵ ਪੱਧਰ ਤੇ ਜਿੱਤੇ ਗੋਲਡ ਮੈਡਲ ਤੇ ਸਿਲਵਰ ਮੈਡਲ ਤੇ ਅੱਜ ਬਣਾਇਆ ਵਿਸ਼ਵ ਰਿਕਾਰਡ। draupadi murmu Bharat ਦੀ ਰਾਸ਼ਟਰਪਤੀ ਵੀ ਕਰਦੀ ਹੈ ਸਲਾਮ, ਦਿੱਤਾ ਅਰਜੁਨ ਅਵਾਰਡ। ਜੀ ਹਾਂ, ਦੱਸ ਦਈਏ ਕਿ ਕਿਸਮਤ ਦੀਆਂ ਲਕੀਰਾਂ ਵੀ ਬਦਲੀਆਂ ਜਾ ਸਕਦੀਆਂ ਜੇਕਰ ਕਿਸੇ ਵਿਅਕਤੀ ਦੇ ਕੋਲ ਉਹ ਜਜ਼ਬਾ ਹੋਵੇ, ਉਹ ਹਿੰਮਤ ਹੋਵੇ, ਸਹਿਣਸ਼ੀਲਤਾ ਹੋਵੇ। ਅੱਜ ਇੱਕ ਅਜਿਹੀ ਲੜਕੀ ਦੀ ਕਹਾਣੀ ਸੁਣਾਵਾਂਗੇ ਜਿਸ ਨੂੰ ਸੁਣ ਕੇ ਉਹ ਲੋਕ ਵੀ ਹੈਰਾਨ ਹੋ ਜਾਣਗੇ ਜਿਹੜੇ ਕਹਿੰਦੇ ਨੇ ਕਿ ਸਾਤੋਂ ਨਹੀਂ ਹੋ ਪਾਣਾ, ਸਾਡੀ ਤਾਂ ਕਿਸਮਤ ਬੇਕਾਰ ਹੈ। ਸ਼ਾਇਦ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਦੀ ਮਿਹਨਤ ਹੀ ਨਹੀਂ ਕੀਤੀ, ਸ਼ਾਇਦ ਉਹਨਾਂ ਨੇ ਉਸ ਔਖੇ ਪੜਾਅ ਨੂੰ ਪਾਰ ਕਰਨ ਦੇ ਬਾਰੇ ਸੋਚਿਆ ਹੀ ਨਹੀਂ ਜੋ ਸ਼ੀਤਲ ਦੇਵੀ ਨੇ ਕਦੀ ਸੋਚਿਆ। ਮਹਿਜ਼ 16 ਸਾਲ ਦੀ ਇਹ ਲੜਕੀ ਜਿਸ ਨੂੰ ਰੱਬ ਨੇ ਇੱਕ ਸ਼ਰਾਪ ਦੀ ਤਰ੍ਹਾਂ ਹੀ ਕਹਿ ਸਕਦੇ ਹਾਂ ਕਿ ਦਿੱਤਾ ਹੋਵੇ ਕਿ ਬਚਪਨ ਤੋਂ ਹੀ ਉਸਦੇ ਹੱਥ ਨਹੀਂ ਸਨ, ਪਰਿਵਾਰ ਦੇ ਵਿੱਚ ਅੰਤਾਂ ਦੀ ਗਰੀਬੀ ਸੀ ਤੇ ਇਹ ਨਹੀਂ ਪਤਾ ਸੀ ਪਰਿਵਾਰ ਨੂੰ ਕਿ ਅਗਲੇ ਵਕਤ ਦੀ ਰੋਟੀ ਖਾ ਵੀ ਸਕਦੇ ਆ ਕਿ ਨਹੀਂ। ਪਰ ਇਸ ਲੜਕੀ ਦੇ ਹੌਸਲੇ ਨੂੰ ਹਰ ਕੋਈ ਸਲਾਮ ਕਰਦਾ ਹੈ ਜਿਸਨੇ ਆਪਣੇ ਮੂੰਹ ਦੇ ਨਾਲ ਤੀਰ ਚੁੱਕਣਾ ਸਿੱਖਿਆ, ਪੈਰ ਦੇ ਨਾਲ ਤੀਰ ਚਲਾਉਣਾ ਸਿੱਖਿਆ ਤੇ ਚਾਈਨਾ ਪੱਧਰ ਤੋਂ ਇਹ ਲੜਕੀ ਜਿਹੜੀ ਹੈ ਗੋਲਡ ਮੈਡਲ ਜਿੱਤ ਕੇ ਆਈ ਹੈ। ਜੀ ਹਾਂ, ਮੰਗਲਵਾਰ ਨੂੰ ਰਾਸ਼ਟਰਪਤੀ draupadi murmu ਨੇ ਖੇਡ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ। ਇਸ ਵਿੱਚ ਜੰਮੂ ਕਸ਼ਮੀਰ ਦੇ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਸ਼ੀਤਲ ਦੇਵੀ, ਜਿਸ ਨੂੰ ਅਰਜੁਨ ਅਵਾਰਡ ਮਿਲਿਆ ਹੈ। ਸ਼ੀਤਲ ਦੇਵੀ ਪਹਿਲੀ ਭਾਰਤੀ ਤੀਰਅੰਦਾਜ਼ ਹੈ ਜਿਸ ਨੇ ਬਿਨਾਂ ਹੱਥਾਂ ਦੇ ਤੀਰਅੰਦਾਜ਼ੀ ਕੀਤੀ ਹੈ। ਉਹ ਆਪਣੇ ਪੈਰਾਂ ਦੇ ਨਾਲ ਹੀ ਤੀਰਅੰਦਾਜ਼ੀ ਕਰਦੀ ਹੈ। ਮਹਿਜ਼ 16 ਸਾਲ ਉਸ ਦੀ ਉਮਰ ਹੈ। ਚਾਈਨਾ ਦੇ ਵਿੱਚ ਹੋਈ ਏਸ਼ੀਅਨ ਪੈਰਾ ਖੇਡਾਂ ਦੇ ਵਿੱਚ ਉਸਨੇ 2 ਸੋਨੇ ਤੇ 1 ਚਾਂਦੀ ਦਾ ਤਗਮਾ ਜਿੱਤਿਆ ਹੈ। ਉਸ ਦੀ ਹਰ ਨਜ਼ਰ ਜਿਹੜੀ ਹੈ ਓਲੰਪਿਕ ਸੋਨ ਤਗਮਾ ਜਿੱਤਣ ਉੱਤੇ ਹੁੰਦੀ ਹੈ। ਦੱਸ ਦਈਏ, ਅੱਜ ਅਸੀਂ ਇਸੇ ਲੜਕੀ ਦੀ ਤੁਹਾਨੂੰ ਕਹਾਣੀ ਸੁਣਾਵਾਂਗੇ, ਜੰਮੂ ਕਸ਼ਮੀਰ ਦੇ ਮਹਿਜ਼ ਛੋਟੇ ਜਿਹੇ ਪਿੰਡ ਦੀ, ਜਿੱਥੇ ਕਿ ਬੱਤੀ ਨਹੀਂ ਆਂਦੀ, ਰੋਡ ਤੱਕ ਵੀ ਨਹੀਂ ਹੁੰਦੇ, ਪਰ ਇਹ ਲੜਕੀ ਨੇ ਆਪਣੇ ਹੌਸਲੇ ਦੇ ਨਾਲ ਅੱਜ ਦੇਖੋ ਕਿੱਥੇ ਤੱਕ ਪਹੁੰਚ ਗਈ ਹੈ। ਜੰਮੂ ਕਸ਼ਮੀਰ ਦੇ ਅੱਤਵਾਦੀ ਪ੍ਰਭਾਵਿਤ ਕਿਸ਼ਤਵਾੜਾ ਜ਼ਿਲ੍ਹੇ ਦੇ ਇੱਕ ਦੂਰ ਦੁਰਾਡੇ ਪਿੰਡ, ਪਹਾੜੀਆਂ ਵਾਲੇ ਪਿੰਡ ਦੀ ਰਹਿਣ ਵਾਲੀ ਇਹ ਲੜਕੀ, ਘਰ ਦੇ ਵਿੱਚ ਅੰਤ ਦੀ ਗਰੀਬੀ ਸੀ। ਸ਼ੀਤਲ ਜਨਮ ਤੋਂ ਹੀ ਫੋਕੋਮੇਲੀਆ ਨਾਂ ਦੀ ਇੱਕ ਬਿਮਾਰੀ ਤੋਂ ਪੀੜਿਤ ਸੀ। ਹਾਲਾਂਕਿ ਸ਼ੀਤਲ ਨੇ ਕਦੀ ਵੀ ਇਸ ਨੂੰ ਰੱਬ ਦੇ ਵੱਲੋਂ ਦਿੱਤਾ ਸ਼ਰਾਪ ਨਹੀਂ ਸਮਝਿਆ। ਉਸ ਦੀ ਅਤੇ ਉਸ ਦੇ ਪਰਿਵਾਰ ਦੀ ਜ਼ਿੰਦਗੀ ਚੁਣੌਤੀਆਂ ਦੇ ਨਾਲ ਜ਼ਰੂਰ ਰਹੀ ਹੈ, ਪਰ ਪਰਿਵਾਰ ਨੇ ਕਦੀ ਵੀ ਇਹਨਾਂ ਚੁਣੌਤੀਆਂ ਦੇ ਅੱਗੇ ਹਾਰ ਨਹੀਂ ਮੰਨੀ। 2019 ਦੇ ਵਿੱਚ 11 ਰਾਸ਼ਟਰੀ ਰਾਈਫਲਸ ਉੱਤਰੀ ਕਮਾਂਡ ਨੇ ਉਸ ਨੂੰ ਗੋਦ ਲਿਆ ਅਤੇ ਪਰਿਵਾਰ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। 2021 ਦੇ ਵਿੱਚ ਪਰਿਵਾਰ ਨੇ ਮੇਜਰ ਆਕਾਸ਼ ਗਿਰੀਸ਼ ਦੀ ਮਾਂ ਮੇਘਨਾ ਗਿਰੀਸ਼ ਨੂੰ ਆਪਣੇ ਸੰਪਰਕ ਦੇ ਵਿੱਚ ਲਿਆਏ ਤੇ ਉਸ ਤੋਂ ਬਾਅਦ ਮੇਘਨਾ ਗਿਰੀਸ਼ ਹੀ ਸੀ ਜਿਸ ਦੀ ਮਦਦ ਦੇ ਨਾਲ ਸ਼ੀਤਲ ਨੂੰ ਮਦਦ ਮਿਲੀ ਤੇ ਉਸਨੇ ਪੈਰਾਂ ਦੀ ਮਦਦ ਦੇ ਨਾਲ ਤੀਰਅੰਦਾਜ਼ੀ ਕਰਨੀ ਸਿੱਖੀ। ਪਰ ਸ਼ੀਤਲ ਨੇ ਆਪਣੀ ਤੀਰਅੰਦਾਜ਼ੀ ਦਾ ਅਭਿਆਸ ਸਿਰਫ ਆਪਣੀ ਛਾਤੀ, ਦੰਦ ਅਤੇ ਲੱਤਾਂ ਦੀ ਮਦਦ ਦੇ ਨਾਲ ਕੀਤਾ ਹੈ। ਉਹ ਆਪਣੀ ਮਜ਼ਬੂਤ ਲੱਤਾਂ ਦੀ ਮਦਦ ਦੇ ਨਾਲ ਤੀਰਅੰਦਾਜ਼ੀ ਕਰਦੀ ਸੀ। ਫਿਰ ਉਸ ਦੀ ਮੁਲਾਕਾਤ ਬੈਂਗਲੁਰੂ ਤੋਂ ਪ੍ਰੀਤੀ ਰਾਏ ਦੇ ਨਾਲ ਹੋਈ, ਜਿੱਥੇ ਸਪੋਰਟਸ ਐਨਜੀਓ ਦੀ ਮਦਦ ਦੇ ਨਾਲ ਉਸਨੇ ਤੀਰਅੰਦਾਜ਼ੀ ਦੇ ਵਿੱਚ ਮਾਹਰਤਾ ਹਾਸਲ ਕੀਤੀ। ਪ੍ਰੀਤੀ ਰਾਏ ਦੀ ਪ੍ਰੇਰਣਾ ਅਤੇ ਆਪਣੀ ਮਿਹਨਤ ਦੇ ਸਦਕਾ ਸ਼ੀਤਲ ਨੇ 2023 ਦੇ ਵਿੱਚ ਵਿਸ਼ਵ ਤੀਰਅੰਦਾਜ਼ੀ ਮੁਕਾਬਲੇ ਦੇ ਵਿੱਚ ਤਗਮੇ ਜਿੱਤੇ ਨੇ। ਕੋਚ ਕੁਲਦੀਪ ਬੈਦਵਾਨ ਨੇ ਸ਼ੀਤਲ ਨੂੰ ਮੂੰਹ ਅਤੇ ਪੈਰ ਦੀ ਮਦਦ ਦੇ ਨਾਲ ਤੀਰਅੰਦਾਜ਼ੀ ਸਿਖਾਉਣ ਦੇ ਲਈ ਵਿਸ਼ੇਸ਼ ਕਿੱਟ ਵੀ ਤਿਆਰ ਕੀਤੀ। ਆਪਣੇ ਗੁਰੂਆਂ, ਮਾਤਾ ਪਿਤਾ ਦੇ ਆਸ਼ੀਰਵਾਦ, ਆਪਣੀ ਮਿਹਨਤ ਦੇ ਸਦਕਾ ਅੱਜ ਸ਼ੀਤਲ ਏਸ਼ੀਆ ਪੈਰਾ ਖੇਡਾਂ ਦੇ ਵਿੱਚ 2 ਸੋਨ ਤੇ 1 ਚਾਂਦੀ ਦੇ ਤਗਮੇ ਦੇ ਨਾਲ ਉਸ ਨੂੰ ਨਵਾਜ਼ਿਆ ਗਿਆ ਤੇ ਉਸ ਦੇ ਕੋਲ ਹੁਣ ਕਈ ਅਵਾਰਡ ਵੀ ਉਸ ਦੇ ਨਾਂ ਤੇ ਹੈ ਤੇ ਹੁਣ ਖੇਡ ਜਗਤ ਦਾ ਸਭ ਤੋਂ ਵੱਡਾ ਅਵਾਰਡ ਅਰਜੁਨ ਅਵਾਰਡ ਉਸ ਨੂੰ ਦਿੱਤਾ ਗਿਆ ਹੈ। ਸ਼ੀਤਲ ਕਿਸ਼ਤਵਾੜਾ ਜ਼ਿਲ੍ਹੇ ਦੀ ਹੀ ਨਹੀਂ ਸਗੋਂ ਪੂਰੇ ਦੇਸ਼ ਦੇ ਲਈ ਇੱਕ ਪ੍ਰੇਰਣਾ ਦਾ ਸਰੋਤ ਹੈ। ਉਹਨਾਂ ਲੋਕਾਂ ਨੂੰ ਸ਼ੀਤਲ ਤੋਂ ਜ਼ਰੂਰ ਪ੍ਰੇਰਣਾ ਲੈਣੀ ਚਾਹੀਦੀ ਹੈ ਜਿਹੜੇ ਲੋਕ ਮਿਹਨਤ ਤੋਂ ਕਤਰਾਉਂਦੇ ਨੇ, ਇਹ ਸੋਚਦੇ ਨੇ ਕਿ ਸ਼ਾਇਦ ਸਾਡਾ ਤਾਂ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਬਣ ਸਕਦਾ, ਸਾਡੀਆਂ ਤਾਂ ਹੱਥਾਂ ਦੀਆਂ ਲਕੀਰਾਂ ਹੀ ਮਾੜੀਆਂ ਏ। ਕੌਣ ਕਹਿੰਦਾ ਇਹਨਾਂ ਲਕੀਰਾਂ ਨੂੰ ਅਸੀਂ ਬਦਲ ਨਹੀਂ ਸਕਦੇ? ਜੇਕਰ ਤੁਹਾਡੇ ਵਿੱਚ ਜਜ਼ਬਾ ਹੋਵੇ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਇਹ ਤਾਂ ਬਸ ਕਹਿਣ ਦੀਆਂ ਗੱਲਾਂ ਹੈ। ਇਹ ਉਹ ਲੋਕ ਬਹਾਨੇ ਮਾਰਦੇ ਨੇ ਜਿਨ੍ਹਾਂ ਨੇ ਨਾ ਹੀ ਕਦੀ ਮਿਹਨਤ ਕਰਨੀ ਹੁੰਦੀ ਹੈ ਤੇ ਨਾ ਹੀ ਆਪਣੇ ਬਲਬੂਤੇ ਦੇ ਉੱਪਰ ਕੁਝ ਕਰਕੇ ਦਿਖਾਣਾ ਹੁੰਦਾ ਹੈ। ਪਰ ਸ਼ੀਤਲ ਉਹਨਾਂ ਲੋਕਾਂ ਦੇ ਵਿੱਚੋਂ ਨਹੀਂ, ਸਗੋਂ ਰੱਬ ਦੇ ਵੱਲੋਂ ਕਈ ਕਮੀਆਂ ਦੇ ਬਾਵਜੂਦ ਵੀ ਉਸਨੇ ਰੱਬ ਨੂੰ ਵੀ ਹਰਾ ਦਿੱਤਾ। ਜੇਕਰ ਅੱਜ ਵੀ ਰੱਬ ਥੱਲੇ ਧਰਤੀ ਦੇ ਉੱਪਰ ਆ ਕੇ ਉਸ ਨੂੰ ਰੋਕੇ, ਸ਼ਾਇਦ ਸ਼ੀਤਲ ਅੱਜ ਨਹੀਂ ਰੁਕੇਗੀ। ਤੇ ਅੱਜ ਉਹ ਕਰਕੇ ਦਿਖਾ ਰਹੀ ਹੈ ਸ਼ੀਤਲ ਜਿਹੜੇ ਉਹ ਲੋਕ ਵੀ ਨਹੀਂ ਕਰ ਪਾਉਂਦੇ ਜਿਨ੍ਹਾਂ ਦੇ ਹੱਥ ਪੈਰ ਸਹੀ ਸਲਾਮਤ ਨੇ। ਉੱਥੇ ਹੀ ਸ਼ੀਤਲ ਦੇ ਮਾਪਿਆਂ ਨੂੰ ਵੀ ਦੁਨੀਆ ਸਲਾਮ ਕਰਦੀ ਹੈ, ਜਿਨ੍ਹਾਂ ਦੇ ਹੌਸਲੇ ਦੇ ਸਦਕੇ ਅੱਜ ਉਹਨਾਂ ਦੀ ਬੇਟੀ ਪੂਰੀ ਦੁਨੀਆ ਦੇ ਵਿੱਚ ਸਭ ਦੇ ਲਈ ਪ੍ਰੇਰਣਾ ਦਾ ਸਰੋਤ ਹੈ। ਤੇ ਉਹ ਲੜਕੀਆਂ ਜਿਹੜੀਆਂ ਸੋਚਦੀਆਂ ਨੇ ਕਿ ਅਸੀਂ ਕੁਝ ਨਹੀਂ ਕਰ ਸਕਦੀਆਂ, ਜਿਹੜੀਆਂ ਆਪਣੀਆਂ ਜ਼ਰੂਰਤਾਂ ਦੇ ਲਈ ਆਪਣੇ ਲਈ ਆਵਾਜ਼ ਨਹੀਂ ਉਠਾ ਸਕਦੀ ਹੈ, ਇੱਕ ਵਾਰ ਜ਼ਰੂਰ ਸ਼ੀਤਲ ਦੀ ਕਹਾਣੀ ਸੁਣ ਲੈਣ, ਪੜ੍ਹ ਲੈਣ ਤੇ ਸ਼ਾਇਦ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਜਾ ਸਕਦੀਆਂ ਨੇ। ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੀਆਂ ਕਹਾਣੀਆਂ ਨੇ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਸ਼ਾਇਦ ਇੱਕ ਉਸ ਪ੍ਰੇਰਣਾ, ਉਸ ਸਰੋਤ ਨੂੰ ਆਪਣੇ ਅੰਦਰ ਜਗਾਉਣ ਦੀ ਜ਼ਰੂਰਤ ਹੁੰਦੀ ਹੈ। ਸ਼ਾਇਦ ਸ਼ੀਤਲ ਨੇ ਬਹੁਤ ਛੋਟੀ ਉਮਰ ਦੇ ਵਿੱਚ ਉਸ ਜਜ਼ਬੇ ਨੂੰ ਆਪਣੇ ਅੰਦਰ ਪਹਿਚਾਣ ਲਿਆ, ਉਸ ਹੀਰੇ ਨੂੰ ਤਰਾਸ਼ ਲਿਆ ਜਿਸ ਦੀ ਸ਼ਾਇਦ ਹਰ ਕਿਸੇ ਨੂੰ ਲੋੜ ਹੈ। ਹਰ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦਾ ਹੈ, ਆਪਣਾ ਵਧੀਆ ਨਾਮ ਕਮਾ ਸਕਦਾ ਹੈ। ਬਸ ਲੋੜ ਹੈ ਸਵੇਰੇ ਜਲਦੀ ਉੱਠ ਕੇ ਆਪਣੀ ਮਿਹਨਤ ਕਰਨ ਦੇ ਲਈ ਤੇ ਆਪਣਾ ਲੁਕਿਆ ਹੋਇਆ ਅੰਦਰ ਤੋਂ ਜੋ ਤੁਹਾਡੇ ਵਿੱਚ ਹੌਸਲਾ ਹੈ, ਜੋ ਤੁਸੀਂ ਕਰ ਸਕਦੇ ਹੋ, ਉਹਨਾਂ ਜਜ਼ਬੇ ਨੂੰ ਤਰਾਸ਼ਣ ਦੇ ਲਈ, ਤੇ ਤੁਸੀਂ ਆਪਣੇ ਮਿਹਨਤ ਦੀਆਂ ਜਿਹੜੀਆਂ ਲਕੀਰਾਂ, ਉਹ ਕਿਸਮਤ ਦੀਆਂ ਲਕੀਰਾਂ ਉਹ ਬਦਲ ਸਕਦੇ ਹੋ ਸਿਰਫ ਆਪਣੀ ਮਿਹਨਤ ਦੇ ਨਾਲ। ਤਾਂ ਕਿਵੇਂ ਲੱਗੀ ਤੁਹਾਨੂੰ ਸ਼ੀਤਲ ਦੇਵੀ ਦੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਖਬਰਾਂ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।